ਚੌਵੀ ਮਈ, ਦਿਨ ਸ਼ਨੀਵਾਰ, ਘਾਹ ਕੱਟਣ ਦੀ ਤਿਆਰੀ ਕਰਨ ਲੱਗੇ ਹੋਏ ਆ ਤੇ ਸਵੇਰੇ ਸਾਢੇ ਪੰਜ ਦਾ, ਛੇ ਦਾ ਟਾਈਮ ਪਾਇਆ ਸੀ। ਲੇਟ ਹੁੰਦੇ ਹੁੰਦੇ ਫਿਰ ਵੀ ਕਾਫੀ ਟਾਈਮ ਹੋ ਹੀ ਗਿਆ। ਸੱਤ ਵਜੇ ਸਾਰੇ ਬੰਦੇ ਪਹੁੰਚੇ।
ਪਹਿਲਾਂ ਨੂੰ ਟਰੈਕਟਰ ਪਾਓ, ਫਿਰ ਦੇਖਦੇ ਹਾਂ ਆਪਾਂ ਸੈਟਿੰਗ ਕਰਦੇ ਹਾਂ ਵੀ ਕਿਵੇਂ ਕਰਾਂਗੇ ਵਧੀਆ।
ਸੱਤ ਵਜੇ ਸੱਤ ਵਜੇ ਤੋਂ ਸਮਝੋ ਇਹ ਮਸ਼ੀਨਾਂ ਕੱਢ ਕੇ, ਜੋੜ ਕੇ ਸੱਤ ਵਜੇ ਪੂਰੇ ਰੈਡੀ ਹੋ ਗਈਆਂ ਸੀਗੀਆਂ। ਤੇ ਇਕੱਲੇ ਇਕੱਲੇ ਪਾਰਟਸ ਮਸ਼ੀਨ ਦੇ ਕੱਢਣੇ ਪੈਂਦੇ ਨੇ, ਤਿੰਨ ਪਾਰਟਸ 'ਚ ਮਸ਼ੀਨ ਹੈ। ਤੇ ਇਹਨਾਂ ਨੂੰ ਜੋੜਨ ਲੱਗੇ ਹੋਏ ਨੇ ਸੰਦੀਪ, ਹਰਪ੍ਰੀਤ ਤੇ ਗੁਰੀ।
ਹੈ ਚ ਪਹਿਲਾਂ ਇਹ
ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਬਹੁਤ ਅਸੀਂ ਕਾਲ ਕਰਦੇ ਹੁੰਦੇ ਆ ਹਰੇਕ ਬੰਦੇ ਨੂੰ, ਗਰੁੱਪਾਂ ਦੇ ਵਿੱਚ ਵੀ ਪਾ ਦਿੰਦੇ ਆ ਵੀ ਘਾਹ ਕੱਟਣ ਲੱਗਿਆ ਬਈ ਆ ਜਿਓ। ਪਰ ਅੱਜ ਕੱਲ੍ਹ ਇੰਟਰਸਟ ਗਰਾਊਂਡ 'ਚ ਆਉਣ ਦਾ ਹੈ ਨਹੀਂ, ਬੱਚੇ ਵੀ ਘੱਟ ਆ ਕੇ ਰਾਜੀ ਨਾ। ਸ਼ਾਮ ਨੂੰ ਬਹੁਤ ਜ਼ਿਆਦਾ ਰਸ਼ ਹੋ ਜਾਂਦਾ। ਸ਼ਾਮ ਨੂੰ ਘਾਹ ਕੱਟਦੇ ਤਾਂ ਗੇਮ ਬੰਦ ਹੋ ਜਾਣੀ ਸੀਗੀਆਂ ਸਾਰੀਆਂ, ਤੇ ਅਸੀਂ ਗੇਮ ਨਾ ਬੰਦ ਹੋਣ ਦੇ ਚੱਕਰ ਦੇ ਵਿੱਚ ਸਵੇਰੇ ਘਾਹ ਕੱਟਣ ਲੱਗੇ ਆ। ਪਰ ਸਵੇਰੇ ਬਹੁਤ ਬੰਦੇ ਘੱਟ ਆਏ ਨੇ, ਅਸੀਂ ਤਿੰਨ ਚਾਰ ਹੀ ਬੰਦੇ ਰਹਿ ਗਏ। ਤੇ ਇਸੇ ਲਈ ਸ਼ਨੀਵਾਰ ਚੁਣਿਆ ਸੀਗਾ। ਸੰਡੇ ਨੂੰ ਵੀ ਕੱਟ ਸਕਦੇ ਸੀ, ਸੰਡੇ ਨੂੰ ਛੁੱਟੀ ਹੁੰਦੀ ਹੈ, ਬਟ ਸੰਡੇ ਨੂੰ ਮੈਚ ਰੱਖਿਆ ਹੁੰਦਾ ਗਰਾਊਂਡ ਦੇ ਵਿੱਚ। ਗਰਾਊਂਡ ਤਿਆਰ ਕਰਕੇ ਸਵੇਰੇ ਟੀਮ ਨੇ ਆਉਣਾ ਹੁੰਦਾ ਸਾਜਰੇ ਸਾਜਰੇ ਪੰਜ ਛੇ ਵਜੇ। ਕ੍ਰਿਕਟ ਦਾ ਮੈਚ ਹੁੰਦਾ ਲੈਦਰ ਦੀ ਬਾਲ ਦਾ ਮੈਟ ਦੇ ਵਿੱਚ। ਫਿਰ ਇਸ ਗਰਾਊਂਡ ਦੇ ਵਿੱਚ ਮੈਚ ਸੀ, ਬਾਲ ਇਸ ਗਰਾਊਂਡ ਦੇ ਵਿੱਚ ਫਿਰ ਇੰਨੀ ਰਨ ਨਹੀਂ ਸੀ ਕਰਨੀ ਤੇ ਕਾਫੀ ਬੜਾ ਗਰਾਸ ਹੋ ਚੁੱਕਿਆ ਸੀ। ਸੋ ਇਸ ਕਰਕੇ ਸ਼ਨੀਵਾਰ ਹੀ ਚੂਜ਼ ਕੀਤਾ ਤੇ ਤਿੰਨ ਚਾਰ ਬੰਦੇ ਆਏ। ਖੈਰ, ਬੰਦਿਆਂ ਦੀ ਲੋੜ ਨਹੀਂ ਕਿਉਂਕਿ ਮਸ਼ੀਨਾਂ ਹੁਣ ਆ ਚੁੱਕੀਆਂ ਨੇ। ਪਹਿਲਾਂ ਸਿੰਗਲ ਮਸ਼ੀਨਾਂ ਸੀ, ਹੁਣ ਸਾਡੇ ਕੋਲ ਟ੍ਰਿਪਲ ਮਸ਼ੀਨਾਂ ਨੇ।
ਕੀ ਘਾਹ ਕਾਫੀ ਬੜਾ ਹੋ ਗਿਆ ਸੀਗਾ ਤੇ ਖੱਬਲ ਬਣ ਗਿਆ ਸੀ ਮੇਰੇ ਖਿਆਲ 'ਚ, ਤੇ ਖੱਬਲ ਥੋੜ੍ਹੀ ਕਿੱਡਾ ਬੜਾ ਬੜਾ ਹੋ ਗਿਆ। ਤੇ ਅੱਜ ਇਹਨੂੰ ਕੱਟ ਕੇ ਪੂਰਾ ਕਰਾਂਗੇ, ਲੈਵਲ ਬਣਾਵਾਂਗੇ। ਤਿਆਰੀ ਹੈ ਪੂਰੀ ਤੇ ਦਿਖਾਉਂਦੇ ਆ ਤੁਹਾਨੂੰ ਇਸ ਤੋਂ ਬਾਅਦ ਇਹਦੀ ਫਿਨਿਸ਼ਿੰਗ ਦੇ ਵਿੱਚ ਇਹਦੀ ਆਖਰੀ ਰਿਜ਼ਲਟ ਕੀ ਆਉਂਦਾ। ਉਹੀ ਹਰ ਵਾਰ ਦੀ ਤਰ੍ਹਾਂ ਹਰਪੀ ਦਾ ਟਰੈਕਟਰ, ਸੰਦੀਪ, ਮੈਂ, ਗੁਰੀ। ਸਵੇਰ ਦਾ ਟਾਈਮ ਆ, ਸੱਤ ਵਜੇ ਨੇ, ਸਵਾ ਸੱਤ, ਕਿਉਂਕਿ ਮਸ਼ੀਨਾਂ ਹੁਣ ਵੱਧ ਨੇ ਸਾਡੇ ਕੋਲ ਤੇ ਘੰਟਾ ਕੁ ਮਸਾਂ ਲਾਵਾਂਗੇ। ਜਿੱਦਣ ਤੋਂ ਇਹ ਤਿੰਨ ਮਸ਼ੀਨਾਂ ਸਾਡੇ ਕੋਲ ਇਕੱਠੀਆਂ ਹੋ ਗਈਆਂ ਨੇ, ਉਦੋਂ ਤੋਂ ਸਮਾਂ ਬਹੁਤ ਘੱਟ ਲੱਗਦਾ। ਪਹਿਲਾਂ ਸਾਡੇ ਕੋਲ ਸਿੰਗਲ ਹੀ ਮਸ਼ੀਨ ਸੀ ਰੈੱਡ ਕਲਰ ਦੀ, ਅਤੇ ਹੁਣ ਅਸੀਂ ਆਹ ਗ੍ਰੀਨ ਕਲਰ ਦੀਆਂ ਦੋ ਮਸ਼ੀਨਾਂ ਹੋਰ ਲਿਆਂਦੀਆਂ ਅਤੇ ਨਾਲ ਐਡ ਹੋ ਗਈਆਂ, ਅਤੇ ਇਹਦੇ ਨਾਲ ਸਮਾਂ ਬਹੁਤ ਘੱਟ ਲੱਗਦਾ ਅਤੇ ਏਰੀਆ ਵੀ ਵੱਧ ਜਾਂਦਾ। ਪਹਿਲਾਂ ਢਾਈ ਤਿੰਨ ਫੁੱਟ ਸੀ, ਹੁਣ ਦੇਖ ਲਓ ਅਤੇ ਸੱਤ ਫੁੱਟ ਏਰੀਆ ਹੋ ਗਿਆ। ਸੋ ਇਸ ਕਰਕੇ ਸਮਾਂ ਬਹੁਤ ਘੱਟ ਜਾਂਦਾ। ਪਹਿਲਾਂ ਇੰਨੇ ਬੜੇ ਗਰਾਊਂਡ ਨੂੰ ਘੱਟੋ ਘੱਟ ਸਾਡੇ ਕੋਲ ਚਾਰ ਜਾਂ ਪੰਜ ਘੰਟੇ ਲੱਗ ਜਾਂਦੇ ਸੀਗੇ।
ਇਹ ਜਿਹੜੀ ਕੱਟ ਕੇ ਘਾਹ ਮਗਰ ਗਿਰਦਾ ਵਾ, ਮਗਰ ਪੱਲੀ ਬੰਨ੍ਹ ਦਿੰਦੇ ਸੀਗੇ ਅਸੀਂ, ਟੀਨ ਦਾ ਬਣਾਇਆ ਹੋਇਆ, ਉਹਦੇ 'ਚ ਘਾਹ ਗਿਰਦਾ ਸਾਰਾ, ਇਕੱਠਾ ਕਰਨ ਦੀ ਲੋੜ ਨਹੀਂ ਪੈਂਦੀ। ਫਿਰ ਪੱਲੀਆਂ ਬਦਲੀ ਜਾਂਦੇ ਹਾਂ ਅਤੇ ਘਾਹ ਸਾਈਡ 'ਤੇ ਸੁੱਟੀ ਜਾਂਦੇ ਹਾਂ। ਪਰ ਇਸ ਵਾਰ ਇੱਦਾਂ ਨਹੀਂ ਕੀਤਾ, ਇਸ ਵਾਰ ਘਾਹ ਬਹੁਤ ਬਰੀਕ ਕੱਟ ਕੇ ਵਿੱਚੇ ਸੁੱਟ ਰਹੇ ਹਾਂ ਅਤੇ ਉਹ ਜਦੋਂ ਪਾਣੀ ਲਾਵਾਂਗੇ ਅਤੇ ਹਰਪ੍ਰੀਤ ਕਹਿੰਦਾ ਸੀਗਾ ਜੇ ਘਾਹ ਗਿੱਲਾ ਹੋਊਗਾ ਤਾਂ ਮੋਇਸਚਰ ਬਣ ਕੇ ਵਿੱਚੇ ਰਹੂਗਾ।
ਲਓ ਜੀ, ਆਹ ਬੋਤਲਾਂ ਵਗੈਰਾ, ਇਹੋ ਜਿਹਾ ਕੱਪੜਾ, ਇਹ ਛੋਟੇ ਛੋਟੇ ਰੋੜੀਆਂ ਰੋੜੇ ਚੱਕ ਕੇ ਮਸ਼ੀਨ ਚਲਾਉਣੀ ਹੁੰਦੀ ਆ ਔਰ ਇਹ ਬਹੁਤ ਜ਼ਰੂਰੀ ਆ। ਦੇਖ ਲਓ, ਗਰਾਊਂਡ 'ਚ ਸਿਰਫ ਤਿੰਨੇ ਬੰਦੇ ਨੇ ਇਸ ਟਾਈਮ। ਸੰਦੀਪ ਸਕੂਟਰੀ 'ਚ ਕੱਪੜੇ ਕੁੱਪੜੇ ਰੋੜੀਆਂ ਚੱਕ ਰਿਹਾ, ਮੂਹਰੇ ਮੂਹਰੇ ਮੈਂ ਤੁਰ ਕੇ, ਤਿੰਨੇ ਹੀ ਰਹਿ ਗਏ। Result, end of the result. ਆਹ ਇੱਟਾਂ ਕੱਢੀਆਂ ਨੇ ਬਾਹਰ ਇੱਦਾਂ ਦੇ ਰੋੜੇ ਤੇ।
ਮਸ਼ੀਨ ਜਾਂਦੀ ਆਪਣੀ, ਉਹ ਨਹੀਂ ਹੈਗੀ ਟੋਆ ਜਿਹਾ, ਟੋਏ ਦੇ ਵਿੱਚੋਂ ਵੀ ਉਨੀ ਜਗ੍ਹਾ ਦੇ ਉੱਤੇ ਮਤਲਬ ਉਹਨੇ ਜਗ੍ਹਾ ਕਵਰ ਕਰ ਲਈ।
ਇੱਥੇ ਪਿੱਚ ਰੋਲਰ ਖੜ੍ਹਾ ਸੀ ਸਾਹਮਣੇ, ਜਿਹੜਾ ਪਿੱਚ ਰੋਲ ਕਰਦੇ ਹਾਂ, ਆਹ ਪਿਆ ਦੀ ਸੀਮੈਂਟ ਵਾਲਾ, ਇਹਦੇ ਕਰਕੇ ਇੱਥੇ ਟੋਆ ਪੈ ਗਿਆ ਅਤੇ ਘਾਹ ਨਹੀਂ ਹੋਇਆ। ਘਾਹ ਸਾਡਾ ਬਹੁਤ ਹੀ ਵਧੀਆ ਘਾਹ ਇਹ ਸਿਲੈਕਸ਼ਨ ਵਨ, ਇਹ ਗੌਰਮੈਂਟ ਵੱਲੋਂ ਜਦੋਂ ਗਰਾਊਂਡ ਦੇ ਵਿੱਚ ਗ੍ਰਾਂਟ ਮਿਲੀ ਸੀ ਉਦੋਂ ਅਸੀਂ ਇਹ ਵਧੀਆ ਘਾਹ ਖਰੀਦ ਕੇ ਆਪ ਹੀ ਲੈ ਕੇ ਆਏ ਸੀਗੇ ਅਤੇ ਸਾਰਾ ਕੁਛ ਇੱਥੇ ਕਰਵਾਇਆ। ਘਾਹ ਇਹ ਵਾਕਈ ਬਹੁਤ ਵਧੀਆ ਕ੍ਰਿਕਟ ਖੇਲਣ ਵਾਸਤੇ, ਗਰਾਊਂਡ ਦਾ ਘਾਹ ਬਹੁਤ ਵਧੀਆ ਫੀਲਡਿੰਗ ਇਹ 'ਚ ਹੁੰਦੀ ਆ, ਕੋਈ ਸੱਟ ਪਿੱਟ ਨਹੀਂ ਲੱਗਦੀ ਅਤੇ ਪਾਣੀ ਪੂਣੀ ਲਾ ਕੇ ਰੱਖਦੇ ਹਾਂ, ਗਰਾਊਂਡ ਨਰਮ ਰਹਿੰਦਾ ਵਾ। ਸੋ ਇਸ ਕਰਕੇ ਬਹੁਤ ਹੀ ਵਧੀਆ ਗਰਾਊਂਡ ਨੂੰ ਅਸੀਂ ਟੇਕ ਕੇਅਰ ਕਰਦੇ ਹਾਂ। ਆਮ ਮੈਂ ਦੇਖਦਾ ਵਾਂ ਜਿਵੇਂ ਲੋਕ ਕ੍ਰਿਕਟ ਦੇ ਟੂਰਨਾਮੈਂਟ ਕਰਾ ਦਿੰਦੇ ਨੇ ਅਤੇ ਹਾਰਡ ਪਿੱਚਾਂ 'ਤੇ ਖਿਲਾ ਖਿਲਾ ਦਿੰਦੇ ਨੇ ਜਾਂ ਗਰਾਊਂਡ 'ਚ ਖਿਲਾ ਦਿੰਦੇ ਨੇ, ਸੱਟ ਪਿੱਟ ਕਾਫੀ ਲੱਗਦੀ ਹੈ ਅਤੇ ਕਾਫੀ ਸਕਰੈਚਸ ਪਿੰਡਾਂ 'ਚ ਪੈ ਜਾਂਦੇ ਨੇ। ਪਰ ਫਿਰ ਵੀ ਪਰ ਜਿੰਨਾ ਕੁ ਅਸੀਂ ਆਪਣੇ ਗਰਾਊਂਡ ਦੀ ਕੇਅਰ ਕਰਦੇ ਹਾਂ ਅਤੇ ਅਸੀਂ ਲਾਸਟ ਲੈਦਰ ਦਾ ਟੂਰਨਾਮੈਂਟ ਕਰਾਇਆ ਸੀ ਔਰ ਉੱਥੋਂ ਦੇ ਆਈ ਬੜੀਆਂ ਬੜੀਆਂ ਦੂਰੋਂ ਦੂਰੋਂ ਟੀਮਾਂ ਨੇ ਇੰਨੀ ਤਾਰੀਫ ਕੀਤੀ ਸੀ ਗਰਾਊਂਡ ਦੀ, ਕਹਿੰਦੇ ਯਾਰ ਬਾ ਕਮਾਲ ਗਰਾਊਂਡ ਹੈ, ਕਿੰਨਾ ਵਧੀਆ ਤਰੀਕੇ ਨਾਲ ਟੇਕ ਕੇਅਰ ਕੀਤਾ ਹੋਇਆ ਅਤੇ ਮਜ਼ਾ ਆ ਗਿਆ ਖੇਡ ਕੇ। ਜਿਹੜੀ ਪਿੱਚ ਹੈ ਉਹ ਪਿੱਚ ਵੀ ਸਾਡੀ ਬਾਕਮਾਲ ਹੈ, ਉਹਦੀ ਜਿਹੜੀ ਮਿੱਟੀ ਹੈ ਉਹ ਅਸੀਂ ਪਮਾਲ ਤੋਂ ਲਿਆ ਕੇ ਬਕਾਇਦਾ ਐਨ ਰੋਲਿੰਗ ਕੀ ਕਰਕੇ ਰੱਖਦੇ ਹਾਂ, ਤਿਆਰ ਕਰਕੇ ਰੱਖਦੇ ਹਾਂ ਸੈਚਰਡੇ ਵਗੈਰਾ ਨੂੰ ਪੂਰਾ ਰੋਲ ਕਰਕੇ। ਅਤੇ ਜੇ ਨਾ ਵੀ ਰੋਲ ਕਰੀਏ ਤਾਂ ਉੱਥੇ ਮੈਟ ਵਿਛਾ ਦਿੰਦੇ ਹਾਂ, ਫਿਰ ਵੀ ਸਾਡਾ ਬਹੁਤ ਵਧੀਆ ਮੈਚ ਲੱਗ ਜਾਂਦਾ। ਪਿੱਚ ਇੰਨੀ ਵਧੀਆ ਵਾ ਅਤੇ ਦੋ ਤਿੰਨ ਦਿਨ ਪਹਿਲਾਂ ਰੋਲ ਕਰਕੇ ਰੱਖੀ ਹੋਵੇ ਅਤੇ ਪਿੱਚ 'ਤੇ ਵੀ ਖੇਡਿਆ ਜਾ ਸਕਦਾ ਵਾ। ਵਧੀਆ ਬਾਉਂਸ ਹੁੰਦੀ ਹੈ, ਵਧੀਆ ਬੋਲ ਰਹਿੰਦੀ ਹੈ, ਨੀਵੀਂ ਘੱਟ ਰਹਿੰਦੀ ਹੈ, ਨੀਵੀਂ ਨਹੀਂ ਰਹਿੰਦੀ।
ਅਤੇ ਇਸੇ ਤਰ੍ਹਾਂ ਅਤੇ ਪਿੰਡ ਦੇ ਵਿੱਚ ਇਹ ਗੱਭੇ ਜਿਹੜਾ ਗਰਾਊਂਡ ਆ, ਚਾਰੋਂ ਤਰਫ ਵਧੀਆ ਬਾਊਂਡਰੀ ਹੈਗੀ ਆ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਗਰਾਊਂਡ ਨੂੰ ਐਨ ਲੋ ਲੈਵਲ ਤੋਂ ਕੱਟ ਕੇ ਐਨ ਨੀਵਾਂ ਕਰਕੇ ਰੱਖ ਦੇਣਾ ਘਾਹ ਨੂੰ, ਫਿਰ ਦੇਖ ਕੇ ਹੋਰ ਵੀ ਬਾਕਮਾਲ ਲੱਗਦਾ, ਜੋ ਵੀਡੀਓ ਦੇ ਲਾਸਟ ਦੇ ਵਿੱਚ ਤੁਹਾਨੂੰ ਨਜ਼ਰ ਆਊਗਾ ਵੀ ਕਿੰਨੀ ਮਿਹਨਤ ਕੀਤੀ ਹੈ। ਤੁਹਾਨੂੰ ਆਹ ਗੇੜੇ ਮਾਰ ਕੇ ਤਾਂ ਹੀ ਗਰਾਊਂਡ 'ਚ ਦਿਖਾ ਰਹੇ ਹਾਂ ਵੀ ਦੇਖੋ ਤਲੀਆਂ ਕਿੱਡੀਆਂ ਨੇ, ਅਤੇ ਬਾਅਦ ਦੇ ਵਿੱਚ ਇਹਦਾ ਐਂਡ ਆਫ the result ਕੀ ਹੋਊਗਾ।
ਨਹੀਂ ਮਤਲਬ ਕੱਟ ਇਹ ਪਹਿਲਾਂ ਵੀ ਨਹੀਂ ਨਹੀਂ, ਇੱਥੋਂ ਮਾੜਾ ਮਾੜਾ ਥੱਲੇ ਕਰ ਦਾਂਗੇ।
ਕਰਤਾ ਉਹਦਾ ਇੱਕੋ ਜਿਹਾ ਕਰਦੇ ਹੁਣ ਤਾਂ ਹੀ ਚੱਲੀ ਆ ਇਹ।
ਇੱਕ ਵਾਰ ਸ਼ੁਰੂ ਹੋ ਗਿਆ ਨੀ ਕੰਮ। ਇਹ ਬਲੇਡ ਫੇਰ ਟੁੱਟ ਗਿਆ।
ਟੁੱਟ ਗਿਆ ਤੇ ਆ
ਹਾਂ, ਪਤਾ ਹੀ ਨਹੀਂ ਹੈ ਹੀ ਨਹੀਂ ਲੈ। ਇਹ ਸਾਲਾ ਹੋਰ ਆ,
ਓਵਰ ਬਲੇਡ
ਲੱਭਣਾ ਹੀ ਪੈਣਾ ਹੁਣ ਸਾਲਾ।
ਕਿੰਨਾ ਕੁ ਟੁੱਟਿਆ?
ਉਹੀ ਇੱਕ ਟੋਟਾ।
ਬਿਲਡਿੰਗ ਕਰੀ ਸੀ।
ਇਹ ਹੋਰ ਆ, ਇਹ ਬਿਲਡਿੰਗ ਵਾਲਾ ਨਹੀਂ ਹੈਗਾ, ਇਹ ਹੋਰ ਆ।
ਹੋਰ ਆ ਲੱਭੋ ਫਿਰ ਸਕੂਟਰੀ ਚੱਕ ਕੇ
ਲੱਭਦੇ ਆ, ਕੁਛ ਕੀ ਲੱਭ ਲੈਂਦੇ ਆ।
ਆ ਰਹਿ ਗਈ ਹੁਣ। ਉਹਨੂੰ ਵੀ ਦੇ ਦੀ ਮਾੜਾ ਜਿਹਾ ਗੇੜਾ ਵਿਖਾ।
ਜ਼ੋਰ ਨਾਲ, ਜ਼ੋਰ ਨਾਲ।
ਘਾਹ ਪਹਿਲਾਂ ਐਸ ਲੋਟ ਕੱਟਿਆ ਸੀ, ਹੁਣ ਐਸ ਲੋਟ, ਅਤੇ ਜਿਹੜਾ ਹੁਣ ਦੂਜੀ ਵਾਰ ਦੀ ਫਿਨਿਸ਼ਿੰਗ ਆ ਰਹੀ ਆ, ਦੇਖ ਲਓ ਜ਼ੀਰੋ ਲੈਵਲ ਤੋਂ ਜਮਾਂ ਹੀ ਚੱਕ ਲਿਆ ਇਹਨੇ। ਔਰ ਇਹਦਾ ਜ਼ੀਰੋ ਲੈਵਲ ਦਾ ਇੱਕ ਪੁਆਇੰਟ ਵੀ ਹੁੰਦਾ, ਉਹ ਕਰਕੇ ਘਾਹ ਕੱਟਤਾ। ਪੱਥਰ ਵਗੈਰਾ ਵੀ ਨਾਲ ਨਾਲ ਚੁਗ ਰਹੇ ਆ। ਇਹਨਾਂ ਪੱਥਰਾਂ ਦੀ ਬਦੌਲਤ ਅੱਜ ਬਲੇਡ ਟੁੱਟ ਗਿਆ। ਹੁਣ ਉਹ ਬਲੇਡ ਟੁੱਟਿਆ ਹੋਇਆ ਇੱਕ ਹਿੱਸਾ ਉਹ ਲੱਭ ਰਹੇ ਆ। ਆਹ ਦੇਖ ਲਓ, ਇੱਥੋਂ ਪਤਾ ਲੱਗਦਾ ਵੀ ਜ਼ੀਰੋ ਲੈਵਲ। ਇੱਧਰੋਂ ਘਾਹ ਜਿੱਥੇ ਇਹ ਹੱਥ ਨਾਲ ਵੱਢਣਾ ਪੈਣਾ, ਉਹ ਸਾਡੇ ਕੋਲ ਮਸ਼ੀਨ ਹੈਗੀ ਆ ਮੋਢੇ 'ਤੇ ਪਾਉਣ ਵਾਲੀ। ਤੇ ਆਹ ਦੇਖ ਲਓ ਜ਼ੀਰੋ ਲੈਵਲ ਐਨ ਚੱਕਤਾ ਇੱਥੋਂ। ਅਜੇ ਇੱਧਰੋਂ ਟਰੈਕਟਰ ਇਸ ਲੋਟ ਆ ਰਿਹਾ, ਅਜੇ ਅੱਗੇ ਅੱਗੇ ਵੱਢਾਂਗੇ। ਨਾਲੇ ਦੇਖੋ ਆ ਸਾਰੇ ਸਫਾਈ ਕਰਦੇ ਨੇ ਚਲੇ ਜਾਣਾ ਟਰੈਕਟਰ ਨੇ। ਉਹਨੇ ਬਰੀਕ ਬਰੀਕ ਕੁਤਰਾ ਕਰਕੇ ਮਾਰਨਾ ਸਾਰਾ ਕਾਗਜ਼ ਕੂਗਜ਼ ਦਾ ਇਹਨੇ।
ਆਹ ਜਿਹੜੀ ਪਿੱਛੇ ਮਸ਼ੀਨ ਚੱਲ ਰਹੀ ਹੈ ਟਰੈਕਟਰ ਦੇ ਵਿੱਚ ਘਾਹ ਕੱਟਣ ਵਾਲੀ, ਇਹ ਜਲੰਧਰ ਤੋਂ ਲਿਆਂਦੀ ਹੈ। ਪਹਿਲਾਂ ਵੀ ਇਹਦੇ ਲਈ ਵੀਡੀਓ ਬਣਾ ਕੇ ਦੱਸਿਆ ਸੀ ਮੈਂ ਵੀ ਅਸੀਂ ਇਹ ਮਸ਼ੀਨ ਜਲੰਧਰ ਤੋਂ ਲਿਆਂਦੀ ਹੈ, ਬਹੁਤ ਵਧੀਆ ਮਸ਼ੀਨ ਹੈ। ਤੇ ਇਹ ਯਾਰ ਬਹੁਤ ਘੱਟ ਸਮੇਂ ਦੇ ਵਿੱਚ ਘਾਹ ਵੱਢ ਦਿੰਦੀ ਹੈ ਐਡੇ ਵੱਡੇ ਗਰਾਊਂਡ ਦਾ। ਮੈਂ ਹੋਰ ਕਲੱਬਾਂ ਵਾਲਿਆਂ ਨੂੰ ਵੀ ਤਾਂ ਹੀ ਇਹ ਕਹਿਣਾ ਉਹਨਾਂ ਵੀ ਜਿਹੜੀ ਆਹ ਮੋਟਰ ਵਾਲੀ ਬਿਜਲੀ ਵਾਲੀ ਹੁੰਦੀ ਆ ਹੱਥ ਵਾਲੀ, ਉਹ ਤਾਂ ਯਾਰ ਬਹੁਤ ਟਾਈਮ ਲਾਉਂਦੀ ਆ ਅਤੇ ਏਰੀਆ ਵੀ ਘੱਟ ਲੈਂਦੀ ਹੈ। ਇਹ ਏਰੀਆ ਵੀ ਵੱਧ ਲੈਂਦੀ ਹੈ, ਛੇ ਸੱਤ ਫੁੱਟ ਲੈ ਲੈਂਦੀ ਆ। ਤਿੰਨ ਮਸ਼ੀਨਾਂ ਨੇ ਢਾਈ ਢਾਈ ਫੁੱਟ ਦੀਆਂ, ਅਤੇ ਸੱਤ ਫੁੱਟ ਏਰੀਆ ਇਹ ਕਵਰ ਕਰ ਦਿੰਦੀ ਆ। ਔਰ ਫਿਰ ਦੇਖ ਲਓ ਵੀ ਟਰੈਕਟਰ ਦੀ ਸਪੀਡ ਕੀ, ਬਸ ਇਸ ਸਪੀਡ ਦੇ ਵਿੱਚ ਇਹ ਫਿਰ ਭੱਜੀ ਫਿਰੀ ਜਾਂਦੀ ਹੈ ਔਰ ਬਹੁਤ ਹੀ ਬਰੀਕ ਤਰੀਕੇ ਨਾਲ ਘਾਹ ਚੱਕ ਲੈਂਦੀ ਹੈ। ਇਹਦੇ ਤਿੰਨ ਮੋਡ ਨੇ, ਪਹਿਲਾਂ ਉੱਪਰੋਂ ਚੱਕਦੀ ਹੈ ਹਲਕਾ, ਫਿਰ ਦੂਜੇ ਮੋਡ 'ਤੇ ਕਰ ਦਿਓ, ਫਿਰ ਤੀਜੇ 'ਤੇ, ਮਤਲਬ ਕਹਿ ਲਓ ਵੀ ਇਹ ਤਿੰਨ ਚਾਰ ਗੇਅਰ ਨੇ ਇਹਦੇ, ਉੱਥੇ ਸੈੱਟ ਹੋ ਜਾਂਦੀ ਹੈ ਇਹ। ਔਰ ਬਾ ਕਮਾਲ ਘਾਹ ਵੱਢਦੀ ਹੈ। ਘਾਹ ਵੱਢਣ ਤੋਂ ਬਾਅਦ ਤਾਂ ਯਾਰ ਇਹ ਗਰਾਊਂਡ ਐਂ ਲੱਗਣ ਲੱਗ ਜਾਂਦਾ ਪਤਾ ਨਹੀਂ ਜਿਵੇਂ ਬਾਹਰਲੇ ਦੇਸ਼ ਦਾ ਹੁੰਦਾ ਗਰਾਊਂਡ। ਅਤੇ ਮੈਂ ਜਿਵੇਂ ਕਹਿਣਾ ਹੁੰਦਾ ਆਪਣੀ ਵੀਡੀਓ ਦੇ ਵਿੱਚ ਵੀ ਸਾਡੇ ਪਿੰਡ ਅਗਰ ਦੇਖਣ ਲਈ ਕੋਈ ਚੀਜ਼ ਹੈ ਤਾਂ ਗਰਾਊਂਡ ਹੀ ਹੈ। ਅਤੇ ਇਸ ਪਿੰਡ ਦੇ ਵਿੱਚ ਸਭ ਨਾਲੋਂ ਵਧੀਆ ਚੀਜ਼ ਹੈ ਗਰਾਊਂਡ, ਬਹੁਤ ਹੀ ਵਧੀਆ ਗਰਾਊਂਡ ਹੈ। ਇਹਦੀ ਦੇਖ ਸੰਭਾਲ ਕੋਈ ਵੀ ਕਿਸੇ ਪ੍ਰਕਾਰ ਤੋਂ ਹੋਰ ਕੋਈ ਮਦਦ ਨਹੀਂ ਆਉਂਦੀ, ਸਿਰਫ ਪਿੰਡ ਦੇ ਮੁੰਡੇ ਆਪ ਇਕੱਠੇ ਹੋ ਕੇ ਬਸ ਉਹਦੇ ਅਗੇਂਸਟ ਅਸੀਂ ਇਹ ਤਿਆਰ ਕਰ ਦਿੰਦੇ ਹਾਂ। ਹਰ ਵਾਰ ਆਪਣੇ ਹੀ ਪੈਸਿਆਂ ਨਾਲ ਇਕੱਠੇ ਕਰਦੇ ਹਾਂ ਅਤੇ ਕੋਈ ਇਹਦਾ ਫੰਡਿੰਗ ਵਗੈਰਾ ਨਹੀਂ ਆਉਂਦੀ। ਅਸੀਂ ਆਪਦਾ ਹੀ ਸੌ ਰੁਪਇਆ ਮਹੀਨਾ ਰੱਖਿਆ ਹੋਇਆ, ਸੌ ਦੋ ਸੌ ਜੋ ਜਿੰਨਾ ਪਾ ਸਕਦਾ ਉਹ ਮਰਜ਼ੀ ਆ। ਵੱਧ ਪਾਉਣ ਵਾਲਿਆਂ ਨੂੰ ਤਾਂ ਅਸੀਂ ਕਹਿੰਦੇ ਹਾਂ ਪਾਓ ਨਾ ਯਾਰ, ਇੱਕ ਵਾਰ ਪਾਉਣ ਦਾ ਕੋਈ ਫਾਇਦਾ ਨਹੀਂ। ਅਸੀਂ ਮਹੀਨੇ 'ਚ ਇੱਕ ਸੌ ਇਕੱਠਾ ਕਰਦੇ ਹਾਂ, ਸਾਡੇ ਪੰਦਰਾਂ ਵੀਹ ਬੰਦੇ ਦਾ ਪੰਦਰਾਂ ਸੌ ਦੋ ਹਜ਼ਾਰ ਇਕੱਠਾ ਹੋ ਜਾਂਦਾ। ਉਹੀ ਤੇਲ ਪਵਾ ਕੇ ਟਰੈਕਟਰ ਦੇ ਵਿੱਚ ਫਿਰ ਗੇੜੇ ਗੂੜੇ ਦੇ ਦਿੰਦੇ ਹਾਂ ਅਤੇ ਕਰ ਦਿੰਦੇ ਹਾਂ ਗਰਾਊਂਡ ਦੀ ਸਫਾਈ। ਬਹੁਤ ਵਧੀਆ ਲੱਗਦਾ ਮਤਲਬ ਇਹ ਕੰਮ ਕਰਕੇ ਵੀ ਉੱਭਣ ਵਾਲੀ ਗੱਲ ਹੈ, ਜੇ ਬੰਦਾ ਉੱਭ ਜਾਵੇ ਤਾਂ ਵਧੀਆ ਵੀ ਨਹੀਂ ਲੱਗਦਾ। ਅਗਲਾ ਕਹਿੰਦਾ ਸਾਨੂੰ ਕੀ ਲੋੜ ਆ ਯਾਰ, ਇੰਨੇ ਬੱਚੇ ਖੇਲਣ ਆਉਂਦੇ ਨੇ ਡੇਢ ਦੋ ਸੌ, ਔਰ ਇਸ ਟਾਈਮ ਕੰਮ ਕਰਨ ਵਾਲੇ ਬੰਦੇ ਉਹੀ ਦੋ ਤਿੰਨ। ਇਹ ਟਰੈਕਟਰ ਦੇ ਵਿੱਚ ਜਿਹੜੀ ਪੱਤੀਆਂ ਘਾਹ ਵੱਢ ਰਹੀਆਂ ਨੇ ਉਹ ਯਾਰ ਰੋੜੀ ਰੋੜੀ ਹੁੰਦੀ ਆ ਗਰਾਊਂਡ 'ਚ, ਜਿਹੜੇ ਬੱਚੇ ਮਾੜਾ ਮੋਟਾ ਖੇਡਦੇ ਖੂਡਦੇ ਸੁੱਟ ਦਿੰਦੇ ਨੇ ਰੋੜੀ ਰੋੜਾ ਪੱਥਰ, ਉਹਦੇ ਵਿੱਚ ਪੱਥਰ ਲਾ ਕੇ ਤਾਂ ਮਗਰ ਸਪੀਡ ਨੂੰ ਬਹੁਤ ਜ਼ਿਆਦਾ ਮਾਰਦੀ ਆ ਭਗਾ ਕੇ, ਉਹ ਤੋਂ ਬਚਣਾ ਹੁੰਦਾ, ਤਾਂ ਹੀ ਇਹਦੇ ਮਗਰ ਮਗਰ ਨਹੀਂ ਜਾਂਦੇ ਜ਼ਿਆਦਾਤਰ। ਅਤੇ ਦੂਜੀ ਗੱਲ, ਹੁਣ ਉਹ ਨੁਕਸਾਨ ਹੋ ਗਿਆ, ਪੱਤੀ ਟੁੱਟ ਗਈ, ਇੱਕ ਬਲੇਡ ਟੁੱਟ ਗਿਆ, ਐਂ ਪੰਜ ਛੇ ਸੱਤ ਇੰਚ ਦਾ ਬਲੇਡ ਟੁੱਟ ਗਿਆ, ਉਹ ਲੱਭ ਰਹੇ ਆ ਗਰਾਊਂਡ 'ਚ ਅਸੀਂ ਤੁਰਦੇ ਫਿਰਦੇ। ਅਤੇ ਕਾਫੀ ਹਿੱਸੇ ਹੁੰਦੇ ਨੇ, ਕੰਮ ਤਾਂ ਚੱਲੀ ਜਾਂਦਾ ਪਰ ਫਿਰ ਵੀ ਹੁਣ ਉਹੀ ਲੱਭਣ ਲੱਗੇ ਹੋਏ ਆ।
ਪੱਤੀ ਜਿਹੜੀ ਟੁੱਟੀ ਹੈ, ਪੱਤੀ ਟੁੱਟਣ ਦਾ ਕਾਰਨ ਹੈ ਗਰਾਊਂਡ ਦੇ ਵਿੱਚ ਰੋੜੇ, ਜਿਵੇਂ ਤੁਹਾਨੂੰ ਦੱਸਿਆ ਤੇ ਲੋਹੇ ਦਾ ਪੀਸ ਜਿਹੜੇ ਸਾਡੇ ਫੁਹਾਰੇ ਲੱਗੇ ਹੋਏ ਨੇ ਨਾ, ਉਹਦੇ ਫੁਹਾਰਾਂ ਦੇ ਗੰਨ ਦੇ ਜਿਹੜੇ ਪੀਸਿਸ ਹੁੰਦੇ ਨੇ ਉੱਪਰਲੇ, ਉਹ ਟੁੱਟ ਜਾਂਦੇ ਨੇ ਅਤੇ ਰਹਿੰਦੇ ਉਹ ਅੰਦਰੇ ਨੇ, ਘਾਹ ਤੋਂ ਵੀ ਘਾਹ ਤੋਂ ਵੀ ਚਾਰ ਉਂਗਲ ਥੱਲੇ ਹੀ ਰਹਿੰਦੇ ਨੇ ਉਹ, ਤਾਂ ਹੀ ਉੱਪਰ ਮਸ਼ੀਨ ਭੱਜੀ ਫਿਰੀ ਜਾਂਦੀ ਹੈ। ਥੱਲੇ ਫ ਸਾਡੇ ਫੁਹਾਰੇ ਲੱਗੇ ਹੋਏ ਨੇ ਪੂਰੇ ਗਰਾਊਂਡ ਦੇ ਵਿੱਚ ਅਤੇ ਘਾਹ ਕੱਟਣ ਤੋਂ ਬਾਅਦ ਫੁਹਾਰੇ ਵੀ ਚਲਾ ਕੇ ਜਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਜਿਵੇਂ ਦੱਸਿਆ ਵੀ ਬਾਕਮਾਲ ਗਰਾਊਂਡ ਹੈ। ਅਤੇ ਬਾਕੀ ਵੀਡੀਓ ਯਾਰ ਮੈਂ ਹਰ ਵਾਰ ਸਿਰਫ ਗਰਾਊਂਡ ਦੀ ਉਹੀ ਬਣਾਉਣਾ, ਖੇਡਾਂ ਦੀ ਹੀ ਬਣਾਉਣਾ, ਵਧੀਆ ਲੱਗਦਾ। ਆਪਣਾ ਪਰਸਨਲ ਕਦੇ ਵੀ ਕੰਟੈਂਟ ਨਹੀਂ ਪਾਇਆ, ਸ਼ੌਂਕ ਆ ਐ ਜ਼ਰੂਰ। ਤਾਜ਼ਾ ਤਾਜ਼ਾ ਬਣਿਆ ਸੀਗਾ, ਪੁਰਾਣਾ ਬਣਿਆ ਹੋਇਆ ਵਾ, ਬਣਾ ਰਿਹਾ ਅਤੇ ਪਾ ਕੇ ਪਾਈ ਜਾਂਦਾ ਹੁੰਦਾ। ਸਿਰਫ ਪਿੰਡ ਦੇ ਹੀ। ਆਹ ਦੇਖ ਲਓ ਪੂਰਾ ਗਰਾਊਂਡ ਹੁਣ ਟੋਪ ਤੋਂ ਦਿਖਾ ਰਿਹਾ ਉੱਪਰ ਤੋਂ ਵੀ ਕਿੰਨਾ ਵਧੀਆ ਵਾ, ਬਾਕਮਾਲ ਹੈ। ਚਾਰੇ ਪਾਸੇ ਕੋਨੋਂ ਪੋਪੂਲਸ ਦੇ ਦਰਖਤ ਲੱਗੇ ਹੋਏ ਨੇ ਤਾਂ ਕਿ ਹਰ ਟੀਮਾਂ ਨੂੰ ਬੈਠਣ ਲਈ ਜਗ੍ਹਾ ਹੋਵੇ, ਛਾਂ ਹੋਵੇ, ਔਰ ਚਾਰੇ ਪਾਸੇ ਹੈ। ਅਤੇ ਇੱਕ ਪਾਸੇ ਸਟੇਡੀਅਮ ਹੈ, ਪੀਣ ਵਾਲਾ ਪਾਣੀ ਵੀ ਉੱਥੇ ਫਿਲਟਰ ਦਾ ਲੱਗਿਆ ਹੋਇਆ ਵਾ, ਫਰਿੱਜ ਵਾਲਾ ਠੰਡਾ ਰਹਿੰਦਾ। ਅਤੇ ਉਹ ਦੇਖੋ ਸਾਹਮਣੇ ਦਰਖਤ ਕਿੰਨੇ ਵਧੀਆ ਨੇ ਅਤੇ ਕਾਫੀ ਛਾਂ ਰਹਿੰਦੀ ਹੈ। ਕੁੱਲ ਮਿਲਾ ਕੇ ਗਰਾਊਂਡ ਸਾਡਾ ਬਹੁਤ ਹੀ ਵਧੀਆ ਹੈ, ਬਾਕਮਾਲ ਹੈ ਅਤੇ ਕਾਫੀ ਰਸ਼ ਹੁੰਦਾ, ਬੱਚੇ ਕਾਫੀ ਹੁੰਦੇ ਨੇ। ਹੁਣ ਤਾਂ ਵਾਲੀਬਾਲ ਦਾ ਵੀ ਨੈੱਟ ਲਾ ਤਾ ਸੱਜੇ ਪਾਸੇ ਅਤੇ ਨੈੱਟ ਲਾ ਕੇ ਸ਼ਾਮ ਨੂੰ ਗੇਮ ਚੱਲਦੀ ਹੁੰਦੀ ਹੈ। ਉਹ ਸਾਹਮਣੇ ਲਾਈਟਿੰਗ ਵੀ ਲੱਗੀ ਹੋਈ ਹੈ ਵਾਲੀਬਾਲ ਦੇ ਉੱਪਰ, ਉਹ ਸਾਹਮਣੇ ਕਮਰੇ ਦੇ ਨਾਲ, ਮਨਮੋਹਨ ਸਿੰਘ ਹਾਲ ਦੇ ਨਾਲ। ਸਾਰੇ ਵੀਰ ਦੱਸਣ ਇੱਕ ਵਾਰ ਜ਼ਰੂਰ ਵੀ ਕਿੱਦਾਂ ਦਾ ਲੱਗਿਆ ਪਿੰਡ ਮਕਸੂੜੇ ਦਾ ਗਰਾਊਂਡ ਅਤੇ ਇਹਦੀ ਦੇਖ ਰੇਖ ਜੋ ਜਿੰਨਾ ਹੁੰਦਾ ਉਹ ਤਾਂ ਅਸੀਂ ਕਰੇ ਰਹੇ ਹਾਂ, ਐਫਰਟ ਲਾਏ ਰਹੇ ਹਾਂ। ਅਗਰ ਤੁਸੀਂ ਵੀ ਐਪਰੀਸ਼ੀਏਟ ਕਰੋਗੇ ਤਾਂ ਸਾਡੇ ਪਿੰਡ ਦੇ ਲੋਕਾਂ ਨੂੰ ਹੋਰ ਉਤਸ਼ਾਹ ਮਿਲੂਗਾ। ਧੰਨਵਾਦ।
ਘਾਹ ਕੱਟਣ ਤੋਂ ਬਾਅਦ ਫਿਰ ਬੂਟਿਆਂ ਨੂੰ ਘਾਹ ਨੂੰ ਪਾਣੀ ਲਾਤਾ, ਚਾਰੇ ਪਾਸੇ ਫੁਆਰੇ ਲਾਤੇ ਤੇ ਆਹ ਖੁੱਲ੍ਹਾ ਪਾਣੀ ਛੱਡਤਾ ਪੈਪ ਚਲਾ ਕੇ। ਔਰ ਦੇਖ ਲਓ ਗਰਾਊਂਡ ਦੇ ਇੱਧਰਲੇ ਇੱਕ ਹਿੱਸੇ ਵਿੱਚ ਫੁਆਰੇ ਲਾਤੇ, ਦੁਪਹਿਰ ਤੋਂ ਬਾਅਦ ਚੇਂਜ ਕਰ ਦਾਂਗੇ ਤੇ ਦੋ ਕੁ ਦਿਨਾਂ 'ਚ ਹਰੇਵਾਈ ਬਹੁਤ ਝਾਕੂਗੀ। ਘਾਹ ਕੱਟ ਕੇ ਇਸ ਵਾਰ ਜਿਹੜਾ ਘਾਹ ਦਾ ਬਰੀਕ ਹਿੱਸਾ ਪੱਲੀ 'ਚ ਨਹੀਂ ਪਾ ਕੇ ਸੱਟਿਆ, ਉਹ ਕਹਿੰਦੇ ਵਿੱਚੇ ਰੱਖਾਂਗੇ ਤੇ ਥੋੜ੍ਹਾ ਲੰਬਾ ਮੋਇਸਚਰ ਮਿਲੂਗਾ ਘਾਹ ਨੂੰ। ਲਓ ਜੀ, ਫਿਨਿਸ਼ਿੰਗ ਹੋ ਗਈ ਬਹੁਤ ਹੀ ਵਧੀਆ, ਗੁੱਡ। ਤੇ ਇੱਧਰ ਚਲਾਤਾ ਪਾਣੀ ਖੁੱਲ੍ਹਾ।